ਆਪਾਂ ਸਾਰਿਆਂ ਨੂੰ ਇਹ ਤਾਂ ਪਤਾ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਤਿਆਗ ਦਿੱਤਾ, ਪਰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਪਵਿੱਤਰ ਸੀਸ ਤੇ ਧੜ ਦਾ ਬਾਅਦ 'ਚੋਂ ਕੀ ਹੋਇਆ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ। ਔਰੰਗਜ਼ੇਬ ਨੇ ਫਿਰ ਆਖਰੀ ਹੁਕਮ ਜਾਰੀ ਕੀਤਾ ਕਿ ਗੁਰੂ ਤੇਗ ਬਹਾਦਰ ਜੀ ਦਾ ਸੀਸ ਚਾਂਦਨੀ ਚੌਕ ਵਿੱਚ ਵੱਢਿਆ ਜਾਵੇਗਾ। ਅਗਲੇ ਦਿਨ ਸਵੇਰੇ ਚਾਂਦਨੀ ਚੌਕ ਵਿੱਚ ਬਹੁਤ ਭੀੜ ਇਕੱਠੀ ਹੋ ਗਈ। ਸਭ ਇੱਕ ਅਜਿਹੀ ਕੁਰਬਾਨੀ ਦੇ ਦਰਸ਼ਨ ਕਰਨ ਲਈ ਆਏ ਸਨ, ਜਿਸ ਵਿੱਚ ਹਿੰਦੂਆਂ ਵੱਲੋਂ ਆਪਣੇ ਆਤਮਿਕ ਪੀਰ ਮੰਨੇ ਗਏ ਗੁਰੂ ਜੀ ਸ਼ਹੀਦ ਹੋਣ ਵਾਲੇ ਸਨ। ਗੁਰੂ ਤੇਗ ਬਹਾਦਰ ਸਾਹਿਬ ਨੇ ਨੇੜੇ ਦੇ ਇੱਕ ਖੂਹ ਵਿੱਚ ਇਸ਼ਨਾਨ ਕੀਤਾ ਅਤੇ ਗੁਰਬਾਣੀ ਦਾ ਪਾਠ ਕੀਤਾ। ਇਹ ਖੂਹ ਅੱਜ ਵੀ ਗੁਰਦੁਆਰਾ ਸੀਸਗੰਜ ਸਾਹਿਬ ਦੇ ਪਿਛਲੇ ਦਰਵਾਜ਼ੇ ਕੋਲ ਮੌਜੂਦ ਹੈ। ਗੁਰੂ ਸਾਹਿਬ ਨੂੰ ਇੱਕ ਥੜ੍ਹੇ ਉੱਤੇ ਬਿਠਾਇਆ ਗਿਆ, ਜੋ ਖਾਸ ਤੌਰ ਤੇ ਇਸੇ ਕੰਮ ਲਈ ਬਣਾਇਆ ਗਿਆ ਸੀ। ਕਾਜ਼ੀ ਨੇ ਫਤਵਾ ਪੜ੍ਹਿਆ ਅਤੇ ਜਲਾਲੂਦੀਨ ਜੱਲਾਦ ਨੇੜੇ ਹੀ ਖੜ੍ਹਾ ਸੀ। ਗੁਰੂ ਸਾਹਿਬ ਨੇ ਹੁਕਮ ਦਿੱਤਾ ਸੀ ਕਿ ਜਦੋਂ ਉਹ ਜਪੁਜੀ ਸਾਹਿਬ ਦਾ ਪਾਠ ਮੁਕਾ ਕੇ ਅੰਤ ਵਿੱਚ ਨਮਸਕਾਰ ਕਰਨਗੇ ਤਾਂ ਉਸ ਸਮੇਂ ਵਾਰ ਕੀਤਾ ਜਾਵੇ। ਜਦੋਂ ਗੁਰੂ ਸਾਹਿਬ ਨੇ ਨਮਸਕਾਰ ਕੀਤੀ, ਜਲਾਲੂਦੀਨ ਨੇ ਤੇਗ ਚਲਾਈ। ਪਵਿੱਤਰ ਸੀਸ ਭਾਈ ਜੈਤਾ ਜੀ ਦੀ ਗੋਦ ਵਿੱਚ ਆ ਲੱਗਾ ਅਤੇ ਉਹ ਉਸ ਨੂੰ ਤੁਰੰਤ ਆਨੰਦਪੁਰ ਸਾਹਿਬ ਵੱਲ ਲੈ ਕੇ ਚਲੇ ਗਏ। ਉਸ ਦਿਨ ਦੁਨੀਆ ਨੇ ਇੱਕ ਅਜਿਹਾ ਚਮਤਕਾਰ ਅਤੇ ਬੇਮਿਸਾਲ ਸੂਰਵੀਰਤਾ ਦੇਖੀ, ਜੋ ਅੱਜ ਤੱਕ ਨਹੀਂ ਵੇਖੀ ਗਈ ਸੀ। ਇਹ ਸ਼ਹਾਦਤ ਵੀਰਵਾਰ 11 ਨਵੰਬਰ 1675 ਨੂੰ ਸਵੇਰੇ 9:12 ਤੇ ਹੋਈ ਸੀ। ਅੱਜ ਉਸ ਥਾਂ ਤੇ ਗੁਰਦੁਆਰਾ ਸੀਸਗੰਜ ਸਾਹਿਬ ਖੜ੍ਹਾ ਹੈ। ਫਿਰ ਔਰੰਗਜ਼ੇਬ ਨੇ ਐਲਾਨ ਕਰਵਾਇਆ, ਹਿੰਦੂਆਂ ਦੇ ਪੀਰ ਦੀ ਲਾਸ਼ ਚਾਂਦਨੀ ਚੌਕ ਵਿੱਚ ਪਈ ਹੈ, ਜਿਹੜਾ ਚਾਹਵੇ ਆ ਕੇ ਸਾੜ ਲਵੇ। ਨਾਲ ਹੀ ਭਾਰੀ ਫੌਜ ਤਾਇਨਾਤ ਕਰ ਦਿੱਤੀ ਤਾਂ ਜੋ ਕੋਈ ਸਿੱਖ ਜਾਂ ਹਿੰਦੂ ਨੇੜੇ ਨਾ ਆ ਸਕੇ।
ਫਿਰ ਉਸ ਦਿਨ ਦਿੱਲੀ ਤੇ ਕਾਲੇ ਬੱਦਲ ਛਾ ਗਏ। ਧੂੜਾਂ ਤੇ ਤੂਫਾਨ ਨੇ ਮੀਂਹ ਪਾਇਆ, ਜਿਵੇਂ ਕੁਦਰਤ ਵੀ ਸੋਗ ਮਨਾ ਰਹੀ ਹੋਵੇ। ਮੌਸਮ ਦੇ ਕਾਰਨ ਬਾਦਸ਼ਾਹ ਦੇ ਬਹੁਤ ਸਾਰੇ ਸੈਨਿਕ ਪਰੇ ਹੋ ਗਏ ਅਤੇ ਬੇਅਸਰ ਹੋ ਗਏ।
ਫਿਰ ਆਇਆ ਗੁਰੂ ਨੂੰ ਚਾਹੁਣ ਵਾਲਾ ਲੱਖੀ ਸ਼ਾਹ ਵਣਜਾਰਾ, ਜੋ ਗੁਰੂ ਸਾਹਿਬ ਦਾ ਗਹਿਰਾ ਸੇਵਕ ਸੀ। ਆਪਣੀਆਂ ਬੈਲ ਗੱਡੀਆਂ ਦੇ ਕਾਫ਼ਲੇ ਨਾਲ ਚਾਂਦਨੀ ਚੌਕ ਵੱਲ ਤੇਜ਼ੀ ਨਾਲ ਵਧਿਆ। ਉਸ ਨੇ ਪਵਿੱਤਰ ਦੇਹ ਨੂੰ ਕਪਾਹ ਦੇ ਗੱਠਿਆਂ ਹੇਠ ਲੁਕਾ ਕੇ ਆਪਣੀ ਬਸਤੀ ਰਕਾਬਗੰਜ ਲੈ ਗਿਆ। ਅੱਧੀ ਰਾਤ ਲੱਖੀ ਸ਼ਾਹ ਆਪਣੀ ਬਸਤੀ ਪਹੁੰਚਿਆ। ਸਮਾਂ ਘੱਟ ਸੀ, ਕਿਉਂਕਿ ਸ਼ਾਹੀ ਫੌਜ ਉਸ ਦੇ ਪਿੱਛੇ ਆਉਣ ਵਾਲੀ ਸੀ।
ਆਪਣੀ ਪੂਰੀ ਬਸਤੀ ਨੂੰ ਅੱਗ ਲਾ ਦਿੱਤੀ ਤਾਂ ਜੋ ਇਹ ਲੱਗੇ ਕਿ ਪਿੰਡ ਸੜ ਰਿਹਾ ਹੈ, ਨਾ ਕਿ ਗੁਰੂ ਸਾਹਿਬ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ।
ਲੱਖੀ ਸ਼ਾਹ ਵਣਜਾਰੇ ਦਾ ਇਸ ਕਦਰ ਪਿਆਰ ਗੁਰੂ ਸਾਹਿਬ ਨਾਲ ਕਿ ਉਹਨੇ ਆਪਣਾ ਘਰ ਸਾੜ ਕੇ ਬਾਬਾ ਜੀ ਦੀ ਦੇਹ ਦਾ ਅੰਤਿਮ ਸੰਸਕਾਰ ਕੀਤਾ।
ਅੱਜ ਉੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਸਥਿਤ ਹੈ।
ਦੂਜੇ ਪਾਸੇ ਭਾਈ ਜੈਤਾ ਜੀ ਨੇ ਗੁਰੂ ਸਾਹਿਬ ਦਾ ਸੀਸ ਅਨੰਦਪੁਰ ਦੇ ਨੇੜੇ ਲਿਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੇ ਸਾਰੇ ਸੰਸਾਰ ਨੂੰ ਦੁਖੀ ਤਾਂ ਕੀਤਾ, ਪਰ ਸੰਸਾਰ ਨੂੰ ਦਸਵੇਂ ਗੁਰੂ ਵੀ ਦਿੱਤੇ ਆਪਣੇ ਹੀ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ।